Donkey ਲਾ ਕੇ ਜਾਣ ਵਾਲਿਆਂ ਦੀਆਂ ਖਬਰਾਂ ਤਾਂ ਤੁਸੀਂ ਬਹੁਤ ਸਾਰੀਆਂ ਪੜ੍ਹੀਆਂ, ਸੁਣੀਆਂ, ਦੇਖੀਆਂ ਹੋਣੀਆਂ, ਪਰ ਡੌਂਕੀ ਲਾ ਕੇ ਭਾਰਤ ਦੇ ਵਿੱਚ ਆਏ ਕਦੇ ਇਹ ਖਬਰ ਪੜ੍ਹੀ ਆ, ਸੁਣੀ ਆ, ਦੇਖੀ ਆ? ਮੇਰਾ ਖਿਆਲ ਆ ਨਹੀਂ। ਸੌ ਦੇ ਵਿੱਚੋਂ ਪਚਾਨਵੇਂ ਫੀਸਦੀ ਲੋਕਾਂ ਨੇ ਕਦੇ ਇਹਦੇ ਬਾਰੇ ਸੋਚਿਆ ਵੀ ਨਹੀਂ ਹੋਣਾ ਕਿ ਅਸੀਂ ਡੌਂਕੀ ਲਾ ਕੇ ਜਾਣ ਵਾਲੇ ਭਾਰਤੀ ਡੌਂਕੀ ਲਾ ਕੇ ਮੁੜਦੇ ਵੀ ਆ। ਅਸੀਂ ਜਾਂਦੇ ਕਿਵੇਂ ਆ? ਵੱਖ-ਵੱਖ ਏਜੰਟਾਂ ਦੇ ਰਾਹੀਂ ਜਾਂਦੇ ਆ, ਦੋ ਨੰਬਰ ਦੇ ਵਿੱਚ ਜਾਣ ਦੀ ਵੱਖ-ਵੱਖ ਦੇਸ਼ਾਂ ਦੇ ਵਿੱਚ ਵੜਨ ਦੀ ਕੋਸ਼ਿਸ਼ ਕਰਦੇ ਆ। ਕਦੇ ਅਸੀਂ ਕਿਸ਼ਤੀਆਂ ਦੇ ਰਾਹੀਂ ਸਮੁੰਦਰ ਪਾਰ ਕਰਦੇ ਆ, ਕਦੇ ਅਸੀਂ ਪਨਾਮਾ ਦੇ ਜੰਗਲ ਨੂੰ ਪਾਰ ਕਰਦੇ ਆ, ਕਦੇ ਅਸੀਂ ਨਦੀਆਂ ਨੂੰ ਪਾਰ ਕਰਦੇ ਆ ਜਾਂ ਪਾਰ ਕਰਨ ਦੀ ਕੋਸ਼ਿਸ਼ ਕਰਦੇ ਆ, ਕਦੇ ਅਸੀਂ ਦੋ ਨੰਬਰ ਦੇ ਤਰੀਕੇ ਦੇ ਨਾਲ ਕਿਸੇ ਹੋਰ ਦੇਸ਼ ਦੇ ਵਿੱਚ ਵੜਨ ਦੀ ਕੋਸ਼ਿਸ਼ ਕਰਦੇ ਆ। ਪਰ ਜੇ ਤੁਹਾਨੂੰ ਇਹ ਗੱਲ ਕਹੀ ਜਾਵੇ ਕਿ ਤਿੰਨ ਨੌਜਵਾਨ, ਤਿੰਨ ਭਾਰਤੀ ਜਿਹੜੇ ਕਿ ਕਰਨਾਟਕ ਦੇ ਵਿੱਚ ਆਏ ਆ, ਉਡੂਪੀ ਖੇਤਰ ਦੇ ਵਿੱਚ ਉਹ ਆਏ ਤੇ ਇੱਥੋਂ ਦੇ ਸੇਂਟ ਮੈਰੀ ਆਈਲੈਂਡ ਦੇ ਉੱਤੇ ਆ ਗਏ ਉਹ, ਤੇ ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਕਿਉਂ? ਕਿਉਂਕਿ ਉਹ ਡੌਂਕੀ ਲਾ ਕੇ ਓਮਾਨ ਦੇ ਵਿੱਚੋਂ ਵਾਪਸ ਆਪਣੇ ਭਾਰਤ ਦੇ ਵਿੱਚ ਆਏ ਆ। ਵਜ੍ਹਾ ਕੀ ਆ? ਇਹ ਤਿੰਨ ਨੌਜਵਾਨ ਕੌਣ ਆ? ਅਸਲ ਦੇ ਵਿੱਚ ਇਹ ਤਿੰਨ ਨੌਜਵਾਨ ਆ ਜੇਮਸ ਫਰੈਂਕਲਿਨ, ਪੰਜਾਹ ਸਾਲ ਦੀ ਉਮਰ ਆ ਜੇਮਸ ਫਰੈਂਕਲਿਨ ਦੀ, ਤੇ ਰੋਬਿਨਸਨ, ਇਹਦੀ ਉਮਰ ਵੀ ਪੰਜਾਹ ਸਾਲ ਆ, ਤੇ ਡੋਰੇਜ਼ ਅਲਫਾਂਸੋ, ਇਹਦੀ ਉਮਰ ਅਠੱਤੀ ਸਾਲ ਆ। ਜਿਵੇਂ ਕਿ ਹੋਰ ਬਹੁਤ ਸਾਰੇ ਭਾਰਤੀ ਵੱਖ-ਵੱਖ ਕੰਮਾਂ ਦੇ ਲਈ ਖਾੜੀ ਦੇਸ਼ਾਂ ਦੇ ਵੱਲ ਜਾਂਦੇ ਆ, ਇਹ ਵੀ ਗਏ। ਓਮਾਨ ਦੇ ਵਿੱਚ ਇਹ ਕੰਮ ਕਰਦੇ ਸੀ ਕਿਉਂਕਿ ਇਹ ਮਛੇਰੇ ਆ, ਮੱਛੀਆਂ ਫੜਨ ਦਾ ਕੰਮ ਇੱਥੇ ਕਰਦੇ ਸੀ ਤੇ ਇਹਨਾਂ ਨੂੰ ਮੱਛੀਆਂ ਫੜਨ ਵਾਲੀ ਇੱਕ ਕੰਪਨੀ ਦੇ ਵੱਲੋਂ ਉੱਥੇ ਓਮਾਨ ਦੇ ਵਿੱਚ ਕੰਮ ਦਿੱਤਾ ਗਿਆ। ਪਰ ਜਿਵੇਂ ਕਿ ਭਾਰਤ ਦੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਨਾਲ ਖਿਲਵਾੜ ਹੁੰਦਾ ਉੱਥੇ ਵੱਖ-ਵੱਖ ਖਾੜੀ ਦੇਸ਼ਾਂ ਦੇ ਵਿੱਚ, ਕਿਸੇ ਦਾ ਪਾਸਪੋਰਟ ਜ਼ਬਤ ਕਰ ਲਿਆ, ਕਿਸੇ ਨੂੰ ਰੋਟੀ ਪਾਣੀ ਨਹੀਂ ਸਹੀ ਮਿਲਦਾ, ਕਿਸੇ ਦੀ ਤਨਖਾਹ ਮਾਰ ਲਈ ਜਾਂਦੀ ਆ, ਕਈ ਬੰਦੇ ਉੱਥੇ ਫਸ ਜਾਂਦੇ ਤੇ ਬਾਅਦ ਦੇ ਵਿੱਚ ਇੱਥੋਂ ਦੀਆਂ ਸਰਕਾਰਾਂ ਦੀ ਮਦਦ ਦੇ ਕਰਕੇ ਇੱਥੇ ਕਈ ਵਾਰ ਵਾਪਸ ਆਉਂਦੇ ਆ, ਕਈ ਵਾਰੀ ਲਾਸ਼ਾਂ ਵੀ ਨਹੀਂ ਛੇਤੀ ਆਉਂਦੀਆਂ ਇੱਧਰਲੇ ਪਾਸੇ ਵਾਪਸ। ਇਹ ਤਿੰਨੇ ਨੌਜਵਾਨ ਜਿਹੜੀ ਕੰਪਨੀ ਦੇ ਵਿੱਚ ਕੰਮ ਕਰਦੇ ਸਨ, ਉਸ ਕੰਪਨੀ ਨੇ ਇਹਨਾਂ ਨੂੰ ਤਨਖਾਹ ਦੇਣੀ ਬੰਦ ਕਰਤੀ, ਇਹਨਾਂ ਦਾ ਪਾਸਪੋਰਟ ਵੀ ਜ਼ਬਤ ਕਰ ਲਿਆ। ਇਹਨਾਂ ਨੇ ਕਿਹਾ ਜੀ ਕਿ ਜੇਕਰ ਤੁਸੀਂ ਸਾਨੂੰ ਤਨਖਾਹ ਨਹੀਂ ਦੇਣੀ, ਜੇਕਰ ਤੁਸੀਂ ਸਾਡੇ ਕੋਲੋਂ ਮੁਫਤ ਦੇ ਵਿੱਚ ਕੰਮ ਲੈਣਾ ਤੇ ਸਾਡੇ ਕੋਲੇ ਤਾਂ ਰੋਟੀ ਪਾਣੀ ਦੇ ਲਈ ਵੀ ਪ੍ਰਬੰਧ ਹੈ ਨਹੀਂਗਾ, ਸਾਨੂੰ ਤੁਸੀਂ ਆਪਣੇ ਦੇਸ਼ ਦੇ ਵਿੱਚ ਯਾਨੀ ਕਿ ਭਾਰਤ ਦੇ ਵਿੱਚ ਵਾਪਸ ਜਾਣ ਦਿਓ। ਪਰ ਅੱਗੋਂ ਮੰਨਦੇ ਨਹੀਂ ਸੀ, ਉਹ ਇਹਨਾਂ ਨੂੰ ਬੰਨ੍ਹ ਕੇ ਰੱਖਦੇ ਸੀ ਜਾਂ ਕਹਿ ਦਈਏ ਬੰਦੀ ਬਣਾ ਕੇ ਰੱਖਦੇ ਸੀ। ਇਹਨਾਂ ਤਿੰਨਾਂ ਨੇ ਕੀ ਕੀਤਾ ਜੀ, ਇੱਕ ਦਿਨ ਫਿਰ ਇਹਨਾਂ ਨੇ ਕਿਸ਼ਤੀ ਚੋਰੀ ਕਰ ਲਈ। ਇਹਨਾਂ ਤਿੰਨਾਂ ਨੇ ਸਤਾਰਾਂ ਜਨਵਰੀ ਨੂੰ, ਯਾਨੀ ਕਿ ਜਿਹੜੀ ਲੰਘੀ ਸਤਾਰਾਂ ਜਨਵਰੀ ਆ ਪਿਛਲੇ ਮਹੀਨੇ ਵਾਲੀ, ਸਤਾਰਾਂ ਜਨਵਰੀ ਨੂੰ ਇਹਨਾਂ ਨੇ ਕਿਸ਼ਤੀ ਚੋਰੀ ਕਰ ਲਈ ਤੇ ਛੇ ਦਿਨ ਲਗਾਤਾਰ ਕਿਸ਼ਤੀ ਚਲਾਈ ਤੇ ਇਹ ਜੀ ਕਰਨਾਟਕ ਦੇ ਤੱਟ ਦੇ ਉੱਤੇ ਪਹੁੰਚ ਗਏ। ਉੱਥੇ ਵੱਖਰੀ ਗੱਲ ਆ ਵੀ ਜਿਹੜੇ ਉੱਥੋਂ ਦੇ ਸਮੁੰਦਰ ਦੀ ਰਾਖੀ ਕਰਨ ਵਾਲੇ, ਆਪਣੇ ਅਧਿਕਾਰ ਖੇਤਰ ਦੀ ਰਾਖੀ ਕਰਨ ਵਾਲੇ ਪੁਲਿਸ ਕਰਮਚਾਰੀ ਅਧਿਕਾਰੀ ਆ, ਉਹਨਾਂ ਨੇ ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ, ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਤੇ ਇਹਨਾਂ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਹੁਣ ਭੇਜ ਦਿੱਤਾ ਗਿਆ। ਇਹ ਤਿੰਨੇ ਜਾਣੇ ਯਾਨੀ ਕਿ ਜੇਮਸ, ਰੋਬਿਨਸਨ ਤੇ ਡੋਰੇਜ਼ ਅਲਫਾਂਸੋ, ਇਹ ਤਿੰਨੇ ਜਾਣੇ ਇਹ ਗੱਲ ਕਹਿੰਦੇ ਜੀ ਕਿ ਹੋਰ ਬਹੁਤ ਸਾਰੇ ਉੱਥੇ ਵਿਅਕਤੀ ਭਾਰਤੀ ਆ ਜਿਹੜੇ ਉਹ ਸਾਡੇ ਵਾਂਗੂ ਫਸੇ ਹੋਏ ਆ। ਇਹ ਤਾਮਿਲਨਾਡੂ ਦੇ ਨੇ ਤਿੰਨੇ, ਤਿੰਨੇ ਜਾਣੇ ਤਾਮਿਲਨਾਡੂ ਦੇ ਆ। ਹੁਣ ਸਵਾਲ ਇਹ ਪੈਦਾ ਹੁੰਦਾ ਜੀ ਕਿ ਇਹਨਾਂ ਨੂੰ ਕਿਵੇਂ ਪਤਾ ਲੱਗਾ ਸਮੁੰਦਰ ਦੇ ਵਿੱਚ ਰਾਹ ਰਸਤਾ ਕਿਵੇਂ ਆ? ਇਹਨਾਂ ਨੇ ਤਿੰਨ ਹਜ਼ਾਰ ਕਿਲੋਮੀਟਰ ਦਾ ਸਫ਼ਰ ਤੈਅ ਕੀਤਾ ਜੀ, ਤਿੰਨ ਹਜ਼ਾਰ ਕਿਲੋਮੀਟਰ ਦਾ।
ਤਿੰਨੇ ਜਾਣੇ ਸੀ, ਚੌਥਾ ਜਾਣਾ ਕੋਈ ਨਹੀਂ ਸੀਗਾ ਤੇ ਕਿਸ਼ਤੀ ਦੇ ਰਾਹੀਂ ਇਹਨਾਂ ਨੇ ਸਮੁੰਦਰ ਦਾ ਸਫ਼ਰ ਤੈਅ ਕੀਤਾ ਤੇ ਇਹਨਾਂ ਨੇ ਇਹ ਗੱਲ ਕਹੀ ਆ ਕਿ ਜੀਪੀਐਸ ਡਿਵਾਈਸ ਦੇ ਨਾਲ ਸਾਨੂੰ ਰਾਹ ਦਾ ਪਤਾ ਲੱਗਦਾ ਰਹਿੰਦਾ ਸੀ, ਅਸੀਂ ਇੱਧਰ ਨੂੰ ਮੁੜਨਾ, ਅਸੀਂ ਇੱਧਰ ਨੂੰ ਮੁੜਨਾ, ਤੇ ਉਸ ਆਧਾਰ ਦੇ ਉੱਤੇ ਅਸੀਂ ਬੜੀ ਮਿਹਨਤ ਕਰਕੇ, ਬੜੀ ਮੁਸ਼ੱਕਤ ਕਰਕੇ ਤੇ ਜ਼ਿੰਦਗੀ ਨੂੰ ਜੋਖਮ ਦੇ ਵਿੱਚ ਪਾ ਕੇ, ਖਤਰੇ ਦੇ ਵਿੱਚ ਪਾ ਕੇ ਤੇ Donkey ਲਾ ਕੇ ਆਪਣੇ ਦੇਸ਼, ਆਪਣੇ ਭਾਰਤ ਦੇ ਵਿੱਚ ਵਾਪਸ ਆਏ ਆ। ਸ਼ਾਇਦ ਇਹਨਾਂ ਨੂੰ ਹੁਣ ਕੁਝ ਕੁ ਸਮੇਂ ਬਾਅਦ ਜ਼ਮਾਨਤ ਮਿਲ ਜਾਵੇ ਜਾਂ ਹੋ ਸਕਦਾ ਇਹਨਾਂ ਦੇ ਉੱਤੇ ਤਰਸ ਦੇ ਆਧਾਰ ਦੇ ਉੱਤੇ ਉਹ ਕਾਰਵਾਈ ਹੋਵੇ। ਉੱਦਾਂ ਭਾਰਤੀ ਪਾਸਪੋਰਟ ਐਕਟ ਉੱਨੀ ਸੌ ਵੀਹ ਦੀ ਧਾਰਾ ਤਿੰਨ ਦੇ ਤਹਿਤ ਇਹਨਾਂ ਦੇ ਉੱਤੇ ਪਰਚਾ ਦਰਜ ਹੋਇਆ, ਕਿਉਂਕਿ ਇਹਨਾਂ ਦੇ ਕੋਲੇ ਪਾਸਪੋਰਟ ਕੋਈ ਨਹੀਂਗਾ ਤੇ ਇਹਨਾਂ ਨੇ ਫਿਰ ਵੀ ਭਾਰਤ ਦੇ ਅਧਿਕਾਰ ਖੇਤਰ ਦੇ ਵਿੱਚ ਵੜੇ ਆ, ਵੜਨ ਦੀ ਕੋਸ਼ਿਸ਼ ਕੀਤੀ ਆ। ਫਿਰ ਇੱਕ ਹੋਰ ਪਰਚਾ ਦਰਜ ਹੋਇਆ ਭਾਰਤੀ ਸਮੁੰਦਰੀ ਐਕਟ ਦੇ ਤਹਿਤ ਉੱਨੀ ਸੌ ਇਕਿਆਸੀ ਦੀ ਧਾਰਾ ਦਸ, ਗਿਆਰਾਂ ਤੇ ਬਾਰਾਂ ਦੇ ਤਹਿਤ ਪਰਚੇ ਦਰਜ ਹੋਏ ਆ। ਯਾਨੀ ਕਿ ਕਈ ਧਾਰਾਵਾਂ ਇਹਨਾਂ ਤਿੰਨਾਂ ਦੇ ਉੱਤੇ ਲੱਗੀਆਂ। ਪਰ ਤੁਸੀਂ ਦੇਖੋ ਵੀ ਬੰਦਿਆਂ ਦੇ ਹੌਸਲੇ ਦੀ ਮਿਸਾਲ ਕਿੰਨੀ ਆ। ਹੁਣ ਜੇ ਇਹ ਉੱਥੇ ਬੈਠੇ ਰੋਈ ਜਾਂਦੇ ਵੀ ਭਾਈ ਸਾਡਾ ਬਣਨਾ ਕੁਝ ਨਹੀਂ ਗਾ, ਸਾਡਾ ਵੱਟਿਆ ਕੁਝ ਨਹੀਂ ਗਿਆ, ਅਸੀਂ ਕੀ ਕਰੀਏ, ਮਾਰੇ ਗਏ, ਲੁੱਟੇ ਗਏ, ਤਬਾਹ ਹੋ ਗਏ, ਤੇ ਫਿਰ ਹੋ ਸਕਦਾ ਸੱਚੀ ਮੁੱਚੀ ਤਬਾਹੀ ਦੇ ਕੰਢੇ ਦੇ ਉੱਤੇ ਪਹੁੰਚ ਵੀ ਜਾਂਦੇ। ਪਰ ਇਹਨਾਂ ਤਿੰਨਾਂ ਨੇ ਹੌਸਲਾ ਨਹੀਂ ਹਾਰਿਆ, ਤਿੰਨਾਂ ਨੇ ਵਾਪਸ ਦੇਸ਼ ਦੇ ਵਿੱਚ ਆਉਣ ਦੇ ਲਈ Donkey ਲਾਈ ਤੇ ਇਸ ਵੇਲੇ ਭਾਵੇਂ ਜੇਲ੍ਹ ਦੇ ਵਿੱਚ ਆ, ਪਰ ਇਹ ਆਪਣੇ ਭਾਰਤ ਦੀ ਧਰਤੀ ਦੇ ਉੱਤੇ ਤਾਂ ਆਏ। ਤੇ ਜੇ ਭਾਰਤ ਦੀ ਧਰਤੀ ਦੇ ਉੱਤੇ ਆਉਂਦੇ ਹੀ ਨਾ ਤੇ ਉੱਥੇ ਸ਼ਾਇਦ ਭੁੱਖਣ ਭਾਣੇ ਵੀ ਮਰ ਜਾਂਦੇ, ਉੱਥੇ ਸ਼ਾਇਦ ਇਹਨਾਂ ਨੂੰ ਤਨਖਾਹ ਹੋਰ ਨਾ ਛੇ ਮਹੀਨੇ ਦਿੰਦੇ, ਉੱਥੇ ਸ਼ਾਇਦ ਇਹਨਾਂ ਦਾ ਜਿਹੜਾ ਪਾਸਪੋਰਟ ਵਾਪਸੀ ਨਾ ਕਰਦੇ ਤੇ ਨਾ ਹੀ ਇੱਧਰ ਜੋਗੇ ਨਾ ਉੱਧਰ ਜੋਗੇ। ਇਹਨਾਂ ਨੇ ਹਿੰਮਤ ਕੀਤੀ, ਰਾਹ ਭਾਵੇਂ ਇਹਨਾਂ ਨੇ ਜੋਖਮ ਭਰਿਆ ਚੁਣਿਆ, ਪਰ ਇਹ ਆਪਣੇ ਭਾਰਤ ਦੇ ਵਿੱਚ ਪਹੁੰਚਣ ਦੇ ਵਿੱਚ ਕਾਮਯਾਬ ਹੋਏ। ਤੇ ਇਹੋ ਜਿਹੀਆਂ ਉਦਾਹਰਨਾਂ ਬਹੁਤ ਘੱਟ ਆ। ਕਰਨਾਟਕ ਦੇ ਵਿੱਚ ਉਡੂਪੀ ਖੇਤਰ ਆ ਜਿਹੜਾ, ਉੱਥੇ ਇਹ ਆਏ ਆ, ਸੇਂਟ ਮੇਰੀ ਆਈਲੈਂਡ ਦੇ ਉੱਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜਦੋਂ ਇਹ ਉਧਰਲੇ ਪਾਸੇ ਆਏ, ਇੱਕ ਮਛੇਰੇ ਨੇ ਦੇਖਿਆ ਵੀ ਇਹ ਆਪਣੇ ਅਧਿਕਾਰ ਖੇਤਰ ਦੇ ਵਿੱਚ ਜਿਹੜੀ ਆਹ ਕਿਸ਼ਤੀ ਆ ਇਹ ਕਿਸ ਤਰੀਕੇ ਨਾਲ ਫਿਰਦੀ ਆ। ਫਿਰ ਉੱਥੋਂ ਦੀ ਪੁਲਿਸ ਦੇ ਵੱਲੋਂ ਸਾਰੀ ਕਾਰਵਾਈ ਕੀਤੀ ਗਈ ਆ। ਇਹ ਹੋ ਗਈ ਇਹਨਾਂ ਦੇ ਜਜ਼ਬੇ ਦੀ ਗੱਲ, ਇਹਨਾਂ ਨਾਲ ਹੋਏ ਧੱਕੇ ਦੀ ਗੱਲ, ਇਹਨਾਂ ਨਾਲ ਹੋਏ ਧੋਖੇ ਦੀ ਗੱਲ ਤੇ ਆਪਣੇ ਵਤਨ ਦੇ ਵੱਲ ਮੁੜਨ ਦੀ ਕਾਹਲ ਦੀ ਗੱਲ। ਇਹਨਾਂ ਨੇ ਕਾਹਲ ਮਨ ਦੇ ਵਿੱਚ ਉੱਠੀ ਕਿ ਭਾਈ ਆਪਾਂ ਚੱਲੀਏ ਵਾਪਸ, ਤੇ ਇਹ ਭਾਈ ਵਾਪਸ ਆ ਗਏ ਆ। ਤੁਸੀਂ ਹੁਣ Donkey ਲਾ ਕੇ ਜਾਣਾ ਜਾਂ ਨਹੀਂ ਜਾਣਾ, ਇਹ ਮੈਂ ਫਿਰ ਤੁਹਾਡੇ ਉੱਤੇ ਗੱਲ ਛੱਡਦਾ, ਕਿਉਂਕਿ ਸਾਡੇ ਮਨ ਦੇ ਵਿੱਚ Donkey ਲਾਉਣ ਦਾ ਚਾਅ ਵੀ ਹੁੰਦਾ, ਮਜਬੂਰੀ ਵੀ ਹੁੰਦੀ ਹੈ, ਗੱਲ ਅਸੀਂ ਜ਼ਰੂਰੀ ਵੀ ਸਮਝਦੇ ਹਾਂ। ਹੁਣ ਤਾਂ ਇੱਕ ਹੋਰ ਰਿਪੋਰਟ ਆਈ ਆ ਵੀ America ਦੇ ਵੱਲੋਂ ਤਾਂ ਰਾਹ ਰਸਤੇ ਬੰਦ ਕੀਤੇ ਹੀ ਗਏ ਆ, ਪਰ America ਦੇ ਰਾਹ ਰਸਤੇ ਬੰਦ ਹੋਣ ਕਰਕੇ ਹੁਣ ਜਿਹੜੇ America ਦੇ ਵਿੱਚ ਫਸ ਗਏ ਆ, ਉੱਥੇ ਪੱਕੇ ਹੋਣ ਦੀ ਆਸ ਨਹੀਂ, ਉਹ ਕੈਨੇਡਾ ਵੱਲ Donkey ਲਾ ਕੇ ਜਾਣਾ ਚਾਹੁੰਦੇ ਆ। ਤੇ ਡੌਂਕਰ ਇਹ ਗੱਲ ਕਹਿੰਦੇ ਨੇ ਵੀ ਭਾਈ ਲੰਘਾ ਦਿੰਨੇ ਆ, ਟਪਾ ਦਿੰਨੇ ਆ, ਅੱਗੇ ਤੁਸੀਂ ਜਾਣੋ, ਅਸੀਂ ਇੱਕ ਵਾਰ ਇੱਧਰ ਨੂੰ ਤੋਰ ਦਿੰਨੇ ਆ। ਤੇ ਇੱਕ ਹੋਰ ਜਾਣਕਾਰੀ ਆ, ਡੋਨਲਡ ਟਰੰਪ ਕਿਉਂਕਿ ਵਪਾਰੀ ਬੰਦਾ, ਕਾਰੋਬਾਰੀ ਬੰਦਾ, ਬਿਜ਼ਨਸਮੈਨ ਬੰਦੇ ਨੂੰ ਸਿਰਫ ਬਿਜ਼ਨਸ ਆਉਂਦਾ ਹੁੰਦਾ, ਉਹਨੇ ਕਾਰੋਬਾਰ ਕਰਨਾ। ਉਹਨੇ ਕੀ ਗੱਲ ਕਹੀ ਆ, ਉਹ ਕਹਿੰਦੇ ਜੀ ਲਗਭਗ ਇੱਕ ਕਰੋੜ ਅਸੀਂ ਗੋਲਡ ਵੀਜ਼ਾ ਕਾਰਡ ਵੇਚਾਂਗੇ। ਗੋਲਡ ਵੀਜ਼ਾ ਕਾਰਡ, ਇਹਦਾ ਮਤਲਬ ਇਹ ਆ ਵੀ ਤੁਸੀਂ ਜਿਹੜੇ ਉੱਥੇ ਗ੍ਰੀਨ ਕਾਰਡ ਮਿਲਦਾ America ਦੇ ਵਿੱਚ, ਉਹ ਆ ਲਗਭਗ ਇਹ ਗ੍ਰੀਨ ਕਾਰਡ ਦਾ ਆਪਾਂ ਰੂਪ ਕਹਿ ਲਈਏ, ਤੇ ਬੰਦਾ ਫਿਰ ਨਾਗਰਿਕ ਬਣਨ ਦੇ ਲਈ ਰਾਹ ਦੇ ਉੱਤੇ ਪੈ ਜਾਂਦਾ।
ਚੁਤਾਲੀ ਕਰੋੜ ਰੁਪਈਆ ਦਿਓ ਤੇ ਟੱਬਰ ਸਮੇਤ ਉੱਥੇ ਜਾਓ। ਈ ਬੀ ਫਾਈਵ ਵੀਜ਼ਾ ਜਿਹੜਾ ਉਹਦੇ ਵਿੱਚ ਤਬਦੀਲੀ ਕੀਤੀ ਜਾ ਰਹੀ ਹੈ ਦੋ ਹਫ਼ਤਿਆਂ ਦੇ ਵਿੱਚ ਵਿੱਚ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਚੁਤਾਲੀ ਕਰੋੜ ਰੁਪਈਆ ਯਾਨੀ ਕਿ ਪੰਜ ਮਿਲੀਅਨ ਡਾਲਰ, ਅਮਰੀਕਨ ਡਾਲਰ, ਪੰਜ ਮਿਲੀਅਨ ਡਾਲਰ ਉਹ ਦੇ ਕੇ ਇੱਥੇ ਭਾਰਤ ਦੇ ਵਿੱਚੋਂ ਕਿੰਨੇ ਕੁ ਲੋਕ ਜਾਣਗੇ? ਟਰੰਪ ਨੇ ਤਾਂ ਦੋ ਟੁੱਕ ਗੱਲ ਕਹਿਤੀ, ਕਹਿੰਦੇ ਜੀ ਭਾਰਤ ਤੇ ਹੋਰ ਵੱਖ-ਵੱਖ ਦੇਸ਼ਾਂ ਦੇ ਵਿਦਿਆਰਥੀ ਇੱਥੇ ਪੜ੍ਹਨ ਆਉਂਦੇ ਆ ਤੇ ਪੜ੍ਹ ਕੇ ਆਪਣੇ ਦੇਸ਼ ਨੂੰ ਚਲੇ ਜਾਂਦੇ, ਉੱਥੇ ਅਰਬਪਤੀ ਹੋ ਜਾਂਦੇ ਆ, ਤੇ ਸਾਡੇ ਦੇਸ਼ ਦੀਆਂ ਇਮੀਗ੍ਰੇਸ਼ਨ ਨੀਤੀਆਂ ਸਹੀ ਨਹੀਂ। ਯਾਨੀ ਕਿ ਉਹਦਾ ਨਜ਼ਰੀਆ ਹਰ ਗੱਲ ਦੇ ਪ੍ਰਤੀ ਵੱਖਰਾ, ਸਾਡੇ ਨਾਲੋਂ ਬਿਲਕੁਲ ਵੱਖਰਾ। ਤੇ America ਦੇ ਸਿਰ ਦੇ ਉੱਤੇ ਇਸ ਵੇਲੇ ਕਰਜ਼ਾ ਹੈਗਾ ਜੀ ਤਿੰਨ ਹਜ਼ਾਰ ਬਵੰਜਾ ਲੱਖ ਕਰੋੜ, ਤੀਹ ਸੌ ਬਵੰਜਾ ਲੱਖ ਕਰੋੜ ਇਸ ਵੇਲੇ America ਦੇ ਸਿਰ ਦੇ ਉੱਤੇ ਕਰਜ਼ਾ। ਤੇ ਇੱਕ ਕਰੋੜ ਗੋਲਡ ਵੀਜ਼ਾ ਕਾਰਡ ਜੇਕਰ ਵਿਕ ਜਾਂਦਾ, ਜੇਕਰ, ਹਾਲਾਂਕਿ ਵਿਕਣ ਦੀ ਆਸ ਨਹੀਂ, ਪਰ ਜੇਕਰ ਵਿਕ ਜਾਂਦਾ ਚੁਤਾਲੀ ਕਰੋੜ ਦੇ ਹਿਸਾਬ ਨਾਲ ਇੱਕ, ਇਹਦੇ ਨਾਲ ਪੈਸੇ ਆਉਂਦੇ ਹੈਗੇ ਜੀ ਤਰਤਾਲੀ ਸੌ ਸੱਠ ਲੱਖ ਕਰੋੜ ਰੁਪਈਆ। ਕਰਜ਼ਾ ਹੈਗਾ America ਦੇ ਸਿਰ ਦੇ ਉੱਤੇ ਤੀਹ ਸੌ ਬਵੰਜਾ ਲੱਖ ਕਰੋੜ, ਤੇ ਜੇਕਰ ਇੱਕ ਕਰੋੜ ਵਿਕ ਜਾਂਦਾ ਇਹ ਗੋਲਡ ਵੀਜ਼ਾ ਕਾਰਡ ਤੇ ਫਿਰ ਤਰਤਾਲੀ ਸੌ ਸੱਠ ਲੱਖ ਕਰੋੜ ਆ ਜਿਹੜਾ ਉਹ ਵਾਪਸ ਆ ਜਾਂਦਾ, ਇਹਨਾਂ ਨੂੰ ਮਿਲ ਜਾਂਦਾ। ਤੇ America ਦੇ ਰਾਸ਼ਟਰਪਤੀ ਨੂੰ ਇਹ ਲੱਗਦਾ ਜੀ ਕਿ ਜੋ ਸਾਡੇ ਸਿਰ ਦੇ ਉੱਤੇ ਕਰਜ਼ੇ ਆ ਉਹ ਗੋਲਡ ਵੀਜ਼ਾ ਕਾਰਡ ਵੇਚ ਕੇ ਹੀ ਵਾਪਸ ਆ ਜਾਣੇ ਆ, ਇਹ ਪੈਸੇ ਵਾਪਸ ਆ ਜਾਣੇ ਆ, ਅਸੀਂ ਕਰਜ਼ਾ ਮੁਕਤ ਹੋ ਜਾਣਾ। ਪਰ ਹੁਣ ਸਵਾਲ ਇਹ ਪੈਦਾ ਹੁੰਦਾ ਜੀ ਕਿ ਦੁਨੀਆ ਭਰ ਦੇ ਵਿੱਚ ਚੁਤਾਲੀ ਲੱਖ ਕਰੋੜ ਰੁਪਈਆ ਇੰਡੀਵਿਜੂਅਲ ਬੰਦੇ ਦੇ ਕੋਲ ਹੋਵੇ, ਕੰਪਨੀਆਂ ਦੀ ਗੱਲ ਛੱਡੋ, ਇੰਡੀਵਿਜੂਅਲ ਯਾਨੀ ਕਿ ਤੁਹਾਡੇ ਕੋਲੇ ਇਕੱਲੇ ਦੇ ਕੋਲੇ ਚੁਤਾਲੀ ਲੱਖ ਕਰੋੜ ਰੁਪਈਆ ਹੋਵੇ, ਮੇਰੇ ਕੋਲੇ ਇਕੱਲੇ ਕੋਲੇ ਹੋਵੇ ਜਾਂ ਕਿਸੇ ਕੋਲੇ ਹੋਵੇ, ਭਾਰਤ ਦੇ ਵਿੱਚ ਇੰਨੇ ਕਿੰਨੇ ਕੁ ਲੋਕ ਹੈਗੇ ਆ, ਤੇ ਜਿਹਦੇ ਕੋਲੇ ਚੁਤਾਲੀ ਕਰੋੜ ਰੁਪਈਆ ਹੈਗਾ ਤੇ ਉਹਨੂੰ America ਜਾਣ ਦੀ ਲੋੜ ਵੀ ਕੀ ਆ? ਮੈਂ ਦਾਅਵੇ ਨਾਲ ਇਹ ਗੱਲ ਕਹਿਣਾ ਵੀ ਜੇਕਰ America ਦੀ ਸਰਕਾਰ ਇਹ ਗੱਲ ਕਹਿ ਦੇਵੇ ਕਿ ਪੰਜ ਪੰਜ ਮਿਲੀਅਨ ਡਾਲਰ ਅਸੀਂ ਤੁਹਾਨੂੰ ਦਿੰਨੇ ਆ, ਆਮ ਲੋਕਾਂ ਨੂੰ ਕਹਿ ਦੇਵੇ, ਭਾਵੇਂ ਉੱਥੋਂ ਦੇ ਵਸਨੀਕਾਂ ਨੂੰ ਵੀ ਕਹਿ ਦੇਵੇ, ਮੇਰਾ ਖਿਆਲ ਵੀ ਮਤਲਬ ਤੁਹਾਨੂੰ ਚੁਤਾਲੀ ਚੁਤਾਲੀ ਕਰੋੜ ਰੁਪਈਆ ਅਸੀਂ ਦਿੰਨੇ ਆ, ਤੇ ਬਹੁ ਗਿਣਤੀ ਤਾਂ ਵੈਸੇ ਹੋਰ ਦੇਸ਼ਾਂ ਦੇ ਵਿੱਚ ਸ਼ਿਫਟ ਹੋ ਜਾਣਗੇ। ਉਹਨਾਂ ਨੇ ਉੱਥੇ ਕਰਨਾ ਕਿ ਉਹਨਾਂ ਨੇ ਕਹਿਣਾ ਸਾਡਾ ਤਾਂ ਉੱਥੇ ਹੀ America ਜਿੱਥੇ ਸਾਡੇ ਕੋਲ ਚੁਤਾਲੀ ਕਰੋੜ ਰੁਪਈਆ ਹੋਇਆ। ਮਤਲਬ ਕਹਿਣ ਦਾ ਇਹ ਜੀ ਕਿ ਟਰੰਪ ਦੇ ਵੱਲੋਂ ਆਪਣੇ ਤਰੀਕੇ ਨਾਲ ਸੋਚਿਆ ਜਾ ਰਿਹਾ, ਉਹਨਾਂ ਨੇ ਸਾਡੇ ਉੱਤੇ ਤਰਸ ਨਹੀਂ ਕਰਨਾ। ਉਹਨਾਂ ਨੇ ਇਹ ਗੱਲ ਕਹੀ ਆ, ਦੋ ਟੁੱਕ ਗੱਲ ਕਹੀ ਆ, ਕੈਨੇਡਾ ਦੇ ਵਿੱਚੋਂ ਵੀ ਜਾਣਕਾਰੀ ਆਈ ਆ ਤੇ America ਨੇ ਵੀ ਇਹ ਗੱਲ ਕਹੀ ਤੇ ਹੋਰ ਦੇਸ਼ ਵੀ ਕਹਿੰਦੇ ਆ ਕਿ ਅਸੀਂ ਉਹਨਾਂ ਲੋਕਾਂ ਦੇ ਸਤਾਏ ਹੋਏ ਆ ਜਿਹੜੇ ਕਿ ਦੋ ਨੰਬਰ ਦੇ ਵਿੱਚ ਸਾਡੀ ਹੱਦ ਨੂੰ ਪਾਰ ਕਰ ਜਾਂਦੇ ਆ, ਸਾਡੇ ਦੇਸ਼ ਦੇ ਵਿੱਚ ਦਾਖਲ ਹੋ ਜਾਂਦੇ ਆ, ਸਾਡੇ ਦੇਸ਼ ਦੀ ਧਰਤੀ ਦੇ ਉੱਤੇ ਰਹਿ ਰਹੇ ਆ, ਉਹਨਾਂ ਨੂੰ ਕੰਮ ਕਰਨ ਦਾ ਅਧਿਕਾਰ ਨਹੀਂ ਪਰ ਕੰਮ ਕਰਦੇ ਆ, ਉਹ ਕੋਈ ਟੈਕਸ ਨਹੀਂ ਦਿੰਦੇਗੇ, ਉਹ ਕੋਈ ਨਾ ਕੋਈ ਜੋੜ ਤੋੜ ਕਰਕੇ ਇੱਥੇ ਪੱਕੇ ਹੋਣ ਦੀ ਕੋਸ਼ਿਸ਼ ਕਰਦੇ ਆ। ਉਹਨਾਂ ਦੇ ਵੱਲੋਂ ਸਾਡੇ ਦੇਸ਼ ਦੇ ਮੂਲ ਲੋਕ ਆ ਜਿਹੜੇ, ਉਹਨਾਂ ਦੇ ਲਈ ਰੁਜ਼ਗਾਰ ਦਾ ਖਤਰਾ ਪੈਦਾ ਕੀਤਾ ਜਾਂਦਾ। ਸੋ ਇਸ ਕਰਕੇ ਉਹ ਕਹਿੰਦੇ ਜੀ ਕਿ ਸਾਨੂੰ ਇਹਨਾਂ ਦੀ ਲੋੜ ਨਹੀਂ ਆ। ਸੋ ਮੇਰੀ ਫਿਰ ਪੰਜਾਬੀਆਂ ਨੂੰ ਬੇਨਤੀ ਆ, ਬਾਕੀ ਮਰਜ਼ੀ ਤੁਹਾਡੀ ਹੈ ਤੁਸੀਂ ਕੀ ਕਰਨਾ ਕੀ ਨਹੀਂ ਕਰਨਾ। ਜੇ ਚੁਤਾਲੀ ਕਰੋੜ ਰੁਪਈਆ ਹੈਗਾ, Donkey ਲਾਉਣ ਦੀ ਲੋੜ ਹੀ ਨਹੀਂ, ਜਿੱਥੇ ਮਰਜ਼ੀ ਜਾਓ। ਟਰੰਪ ਨੇ ਗੱਲ ਕਹੀ ਆ ਵੀ ਆਓ, ਕਮਾਓ, ਟੈਕਸ ਜਮ੍ਹਾਂ ਕਰੋ ਤੇ ਗੱਲ ਖਤਮ।
ਬਸ ਤੁਹਾਡੇ ਨਾਲ ਆਹ ਰਿਸ਼ਤਾ ਹੈਗਾ, ਪਰ ਮੇਰਾ ਕੋਈ ਜਜ਼ਬਾਤੀ ਨਹੀਂ ਗਾ ਵੀ ਭਾਈ ਤੁਸੀਂ ਜਿਉਂਦੇ ਰਹੋ, ਤੁਹਾਨੂੰ ਮੈਂ ਕੋਈ ਨਹੀਂ ਤਰਸ ਦੇ ਆਧਾਰ ਦੇ ਉੱਤੇ ਦੇਸ਼ ਦੇ ਵਿੱਚ ਵਾੜ ਲੈਣਾ। ਉਹਨੇ ਕਿਹਾ ਜੀ ਇਦਾਂ ਦੀ ਗੱਲ ਹੈ ਨਹੀਂ ਗੀ। ਹੁਣ ਤੁਸੀਂ ਦੇਖੋ ਵੀ ਜੇਕਰ ਉਹ ਬੰਦਾ ਕਹਿੰਦਾ ਮੈਂ ਤੁਹਾਨੂੰ ਬੂਹੇ ਟੱਪਣ ਨਹੀਂ ਦੇਣੇ, ਆਪਾਂ ਕਹੀਏ ਜੀ ਕਿ ਆਪਾਂ ਤਾਂ ਕੰਧਾਂ ਟੱਪ ਕੇ ਆ ਜਾਂਗੇ, ਤੇ ਫਿਰ ਭਾਈ ਆਪਾਂ ਖਤਰੇ ਦੇ ਵਿੱਚ ਜ਼ਿੰਦਗੀ ਨੂੰ ਖੁਦ ਪਾਉਨੇ ਆ। ਆਪਾਂ ਇਹ ਜ਼ਿੰਦਗੀ ਖਤਰੇ ਦੇ ਵਿੱਚ ਪਾਉਣੀ ਆ ਕਿ ਨਹੀਂ ਪਾਉਣੀ, ਇੱਕ ਨੰਬਰ ਦੇ ਵਿੱਚ ਜਾਣਾ ਕਿ ਦੋ ਨੰਬਰ ਦੇ ਵਿੱਚ ਜਾਣਾ, ਇਹ ਸਾਡੀ ਸਭ ਦੀ ਆਪੋ ਆਪਣੀ ਮਰਜ਼ੀ ਆ। ਇੱਥੇ ਪੰਜਾਬ ਦੇ ਵਿੱਚ ਬਹੁਤ ਕੁਝ ਹੈਗਾ। ਪੰਜਾਬ ਰੁੱਤਾਂ ਦੀ ਧਰਤੀ ਆ, ਪੰਜਾਬ ਤਿਉਹਾਰਾਂ ਦੀ ਧਰਤੀ ਵੀ ਆ। ਪੰਜਾਬ ਦੇ ਵਿੱਚ ਮੈਂ ਭੁੱਖਾ ਮਰਦਾ ਬੰਦਾ ਨਹੀਂ ਵੇਖਿਆ। ਹਾਂ, ਜੇਕਰ ਨੀਤੀ ਮਾੜੀ ਹੋਵੇ ਵੀ ਮੈਂ ਤਾਂ ਯਾਰ ਇੰਨੇ ਰੁਪਈਆਂ ਵਾਲਾ ਕੰਮ ਕਰਨਾ, ਮੈਂ ਤਾਂ ਹੋਰ ਕੰਮ ਹੀ ਨਹੀਂ ਕਰਨਾ, ਉਹ ਗੱਲ ਵੱਖਰੀ ਆ। ਨਹੀਂ ਤਾਂ ਮੈਂ ਅੱਜ ਤੱਕ ਆਪਦੀ ਪੂਰੀ ਇਸ ਜਿੰਨੀ ਕੁ ਮੈਂ ਜ਼ਿੰਦਗੀ ਜਿਉਈ ਆ ਹੁਣ ਤੱਕ, ਇਹਦੇ ਵਿੱਚ ਇਹ ਨਹੀਂ ਦੇਖਿਆ ਵੀ ਉਹ ਬੰਦਾ ਰੋਟੀ ਖਾਣੋਂ ਮਰ ਗਿਆ। ਮਰਨਾ ਤਾਂ ਸਭ ਨੇ, ਮੈਂ ਵੀ ਮਰ ਜਾਣਾ, ਤੁਸੀਂ ਵੀ ਮਰ ਜਾਣਾ, ਪਰ ਮੈਂ ਇਹ ਨਹੀਂ ਦੇਖਿਆ ਵੀ ਭਾਈ ਫਲਾਣੀ ਥਾਂ ਦੇ ਉੱਤੇ ਬੰਦਾ ਰੋਟੀ ਖਾਣੋਂ ਮਰ ਗਿਆ। ਰੱਜ ਕੇ ਬੇਲੋੜਾ ਖਾ ਕੇ ਮਰਦੇ ਤਾਂ ਮੈਂ ਬਹੁਤ ਦੇਖੇ ਆ, ਪਰ ਪੰਜਾਬ ਦੀ ਧਰਤੀ ਇਸ ਗੱਲੋਂ ਤਾਂ ਭਾਗਾਂ ਵਾਲੀ ਆ ਵੀ ਇਹ ਸਭ ਨੂੰ ਰੋਟੀ ਦਿੰਦੀ ਆ। ਤੇ ਆਪਾਂ ਰੋਟੀ ਤੋਂ ਅਗਲੀਆਂ ਚੀਜ਼ਾਂ ਜੇਕਰ ਚਾਹੁੰਦੇ ਆ ਤੇ ਫਿਰ ਆਪਾਂ ਜ਼ਿੰਦਗੀ ਨੂੰ ਖਤਰੇ ਦੇ ਵਿੱਚ ਪਾਉਂਦੇ ਆ, ਫਿਰ ਆਪਾਂ ਮੌਤ ਦੇ ਰਾਹ ਦੇ ਉੱਤੇ ਤੁਰਦੇ ਆ। ਤੇ ਜਦੋਂ ਆਪਾਂ ਮੌਤ ਦੇ ਰਾਹ ਦੇ ਉੱਤੇ ਤੁਰਦੇ, ਕਈ ਵਾਰੀ ਸਾਡਾ ਦਾਅ ਲੱਗ ਜਾਂਦਾ, ਕਈ ਵਾਰੀ ਨਹੀਂ ਵੀ ਲੱਗਦਾ। ਇੱਥੇ ਵੀ ਤਾਂ ਭਾਈ ਜੇਕਰ ਆਪਾਂ ਪੰਜਾਹ ਲੱਖ ਰੁਪਇਆ ਲਾਉਨੇ ਆ ਤੇ ਜ਼ਰੂਰੀ ਥੋੜੀ ਵੀ ਦੁਕਾਨ ਸਾਡੀ ਚੱਲ ਹੀ ਪਵੇ। ਇੱਥੇ ਵੀ ਤਾਂ ਕਈ ਵਾਰੀ ਦੁਕਾਨ ਫੇਲ ਹੋ ਜਾਂਦੀ ਆ। ਇੱਥੇ ਵੀ ਪੰਜਾਹ ਲੱਖ ਰੁਪਇਆ ਲਾ ਕੇ ਆਪਾਂ ਜਦੋਂ ਗੱਡੀ ਲੈ ਲੈਂਦੇ ਕੋਈ, ਤੇ ਪਤਾ ਨਹੀਂ ਹੁੰਦਾ ਕਿ ਅਗਲੇ ਦਿਨ ਕੋਈ ਨਾ ਕੋਈ ਹਾਦਸਾ ਵਾਪਰ ਜੇ, ਉਹ ਗੱਡੀ ਖਰਾਬ ਹੋ ਜੇ, ਡੈਮੇਜ ਹੋ ਜੇ, ਕੋਈ ਹੋਰ ਨੁਕਸਾਨ ਕਰ ਜੇ। ਸੋ ਰਿਸਕ ਆ, ਆਪਾਂ ਰਿਸਕ ਜ਼ਿੰਦਗੀ ਨੂੰ ਖਤਮ ਕਰਨ ਵਾਲਾ ਨਾ ਲਈਏ, ਕਾਬਲੀਅਤ ਇੰਨੀ ਕੁ ਪੈਦਾ ਕਰੀਏ ਵੀ ਭਾਈ ਦੇਸ਼ ਆ ਆਪ ਕਹਿਣ ਕਿ ਭਾਈ ਸਾਨੂੰ ਤੁਹਾਡੇ ਵਰਗੇ ਸਕਿਲਡ ਲੋਕਾਂ ਦੀ ਲੋੜ ਆ। ਆਜੋ ਆਪਾਂ ਆਪਦੀਆਂ ਜ਼ਮੀਨਾਂ ਬਚਾ ਕੇ ਰੱਖੀਏ, ਆਜੋ ਆਪਾਂ ਟਰੰਪ ਦਾ ਘਰ ਭਰਨ ਦੀ ਥਾਂ ਦੇ ਉੱਤੇ ਜਿਹੜਾ ਕੁਝ ਸਾਡੇ ਘਰ ਦੇ ਵਿੱਚ ਆ ਉਹ ਸੰਭਾਲ ਕੇ ਰੱਖੀਏ। ਤੇ ਇੱਥੇ ਥੋੜੀ ਬਹੁਤੀ ਜਿੰਨੀ ਵੀ ਕਾਬਲੀਅਤ ਜਿਹਦੇ ਵਿੱਚ ਵੀ ਹੈਗੀ ਆ, ਉਹ ਆਪਦਾ ਰੋਜ਼ੀ ਰੋਟੀ ਦਾ ਪ੍ਰਬੰਧ ਕਰਦਾ ਰਹੇ। ਰਾਹ ਸਭ ਦੇ ਆਪੋ ਆਪਣੇ ਆ, ਸੋਚ ਸਭ ਦੀ ਆਪੋ ਆਪਣੀ ਆ, ਪਰ ਬੇਬੇ ਬਾਪੂ ਸਾਡੇ ਭਾਵੇਂ ਆਪੋ ਆਪਣੇ ਆ, ਸਤਿਕਾਰ ਦੀ ਭਾਵਨਾ ਸਭ ਦੇ ਪ੍ਰਤੀ ਆ। ਉਹਨਾਂ ਦੇ ਚਿਹਰੇ ਦੇ ਉੱਤੇ ਉਦਾਸੀ ਨਾ ਆਵੇ, ਉਹ ਮੌਤ ਦੇ ਮੂੰਹ ਦੇ ਵਿੱਚ ਗਏ ਹੋਏ ਪੁੱਤ ਦੇ ਗਮ ਦੇ ਵਿੱਚ ਨਾ ਮੁੱਕ ਜਾਣ, ਇਸ ਗੱਲ ਵੱਲ ਵੀ ਆਪਾਂ ਖਿਆਲ ਕਰੀਏ।